ਖ਼ਾਲਸਤਾਨ ਦੇ ਪੈਰਾਂ ਦੇ ਵਿੱਚ ਪਏ ਗੁਲਾਮੀ ਦੇ ਸੰਗਲਾਂ ਦੀ ਪਹਿਚਾਣ ਜਦੋਂ ਅਸੀਂ ਕਰਨ ਤੁਰਦੇ ਹਾਂ ਤਾਂ ਬਹੁਤ ਸਾਰੀਆਂ ਗੱਲਾਂ ਨੇ। ਅਸੀਂ ਵੱਖ-ਵੱਖ ਧੜਿਆਂ ਦੇ ਨਾਲ ਜੁੜੇ ਹੋਏ ਹਾਂ, ਅਸੀਂ ਵੱਖ-ਵੱਖ ਧੜਿਆਂ ਦੇ ਨਾਲ ਬੰਨੇ ਹੋਏ ਹਾਂ ਤੇ ਅਸੀਂ ਉਹਨਾਂ ਧੜਿਆਂ ਦੀ ਤਰਫਦਾਰੀ ਜਾਂ ਉਹਨਾਂ ਧੜਿਆਂ ਦੀ ਜਿਹੜੀ ਪੈਰਵਾਈ ਆ ਉਹ ਕਰਨ ਦੀ ਕੋਸ਼ਿਸ਼ ਕਰਦੇ ਹਾਂ ਤੇ ਹਮੇਸ਼ਾ ਇੱਦਾਂ ਹੀ ਹੁੰਦਾ ਤੇ ਇੱਕ ਮਾਡਲ ਦੇ ਤਹਿਤ ਇਹ ਹੋ ਰਿਹਾ। ਅਸੀਂ ਇਸ ਨੂੰ ਬੁੱਝਣ ਦੀ ਕੋਸ਼ਿਸ਼ ਕਰੀਏ ਤੇ ਭਾਵੇਂ ਪੰਜਾਬ ਦੇ ਨੌਜਵਾਨਾਂ ਨੂੰ ਇੱਕ ਵੱਖਰੀ ਤਰ੍ਹਾਂ ਦੀ ਜਿਹੜੀ ਸੰਗ ਤਰਾਸ਼ੀ ਦੇ ਤਹਿਤ ਵੱਖਰੇ ਵੱਖਰੇ ਸਕੂਲਾਂ ਦੇ ਵਿੱਚ, ਖਾਸ ਕਰਕੇ ਸਿੱਖ ਸਕੂਲ ਦੀ ਜਿਹੜੀ ਦਿੱਖ ਬਣੀ ਹੋਈ ਆ ਜਾਂ ਉਸ ਤਰ੍ਹਾਂ ਦੇ ਕੋਈ ਟਰਸਟ ਬਣੇ ਹੋਏ ਨੇ, ਉਹਨਾਂ ਦੇ ਤਹਿਤ ਘੜਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਭਾਵੇਂ ਉਹ ਇੱਕ ਵਿਧਾ ਹੋਵੇ ਜਾਂ ਸਾਡੇ ਪ੍ਰਚਾਰਕਾਂ ਵੱਲੋਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਆ ਕੇ ਪ੍ਰਚਾਰ ਕਰਨ ਦੀ ਵਿਧਾ ਹੋਵੇ ਜਾਂ ਟਕਸਾਲੀ ਮਿਸ਼ਨਰੀ ਦਾ ਆਪਸ ਦੇ ਵਿੱਚ ਰੌਲਾ ਹੋਵੇ ਉਹਦੇ ਤਹਿਤ ਬੱਝੇ ਹੋਣ, ਜਾਂ ਉਹ ਸਮੁੱਚੇ ਰੂਪ ਦੇ ਵਿੱਚ ਬਾਹਰੋਂ ਸਾਨੂੰ ਭਾਵੇਂ ਦੇਖਣ ਤੋਂ ਲੱਗਦਾ ਹੋਵੇ ਕਿ ਦੋਵੇਂ ਧਿਰਾਂ ਇੱਕ ਦੂਜੇ ਦੀਆਂ ਦੁਸ਼ਮਣ ਨੇ, ਇੱਕ ਦੂਜੇ ਦੀ ਜਿਹੜੀ ਵਿਉਂਤਬੰਦੀ ਆ, ਖਾਸ ਕਰਕੇ ਵਿਚਾਰਧਾਰਾ, ਉਹਦੇ ਨਾਲ ਸਹਿਮਤ ਨਹੀਂ ਨੇ ਕਿ ਅਸੀਂ ਗੁਰਬਾਣੀ ਨੂੰ ਇਸ ਤਰੀਕੇ ਨਾਲ ਦੇਖਦੇ ਹਾਂ ਤੇ ਦੂਜੇ ਪਾਸੇ ਜਿਹੜਾ ਦੂਜਾ ਧੜਾ ਉਹ ਗੁਰਬਾਣੀ ਨੂੰ ਇਸ ਤਰੀਕੇ ਨਾਲ ਦੇਖਦਾ, ਤੇ ਅਸੀਂ ਬਿਲਕੁਲ ਵੱਖਰੇ ਤੌਰ ਦੇ ਉੱਤੇ ਇਹ ਲੱਭਣ ਦੀ ਕੋਸ਼ਿਸ਼ ਕਰਦੇ ਹਾਂ ਕਿ ਮੂਲ ਮੰਤਰ ਦੇ ਵਿੱਚੋਂ ਖ਼ਾਲਸਤਾਨ ਦੀ ਉਸਾਰੀ ਕਿਵੇਂ ਹੋਣੀ ਹੈ, ਕਿਵੇਂ ਹੋਈ ਹੈ ਤੇ ਅੱਗੇ ਗੁਰਬਾਣੀ ਦੇ ਆਧਾਰ ਦੇ ਉੱਤੇ ਅਸੀਂ ਖ਼ਾਲਸਤਾਨ ਦੀ ਜਿਹੜੀ ਸਥਾਪਨਾ, ਖ਼ਾਲਸਤਾਨ ਦੀ ਆਜ਼ਾਦੀ ਹੈ, ਉਹ ਅਸੀਂ ਕਿਵੇਂ ਲੈਣੀ ਹੈ, ਕਿਵੇਂ ਆਜ਼ਾਦ ਕਰਾਉਣਾ ਖ਼ਾਲਸਤਾਨ ਨੂੰ। ਅਸੀਂ ਸਮੁੱਚੀ ਗੁਰਬਾਣੀ ਨੂੰ ਖ਼ਾਲਸਤਾਨ ਦੀ ਉਸਾਰੀ ਦੇ ਵਜੋਂ ਦੇਖਦੇ ਹਾਂ, ਜਦੋਂ ਕਿ ਜਿਹੜੇ ਵੱਖ-ਵੱਖ ਧੜੇ ਨੇ ਉਹ ਗੁਰਬਾਣੀ ਨੂੰ ਭਾਵੇਂ ਆਪਣੀ ਨਿੱਜੀ ਮੁਕਤੀ ਦੇ ਤੌਰ ਦੇ ਉੱਤੇ ਲੈਂਦੇ ਨੇ, ਦੇਖਦੇ ਨੇ, ਗਿਆਨ ਦੇ ਤੌਰ ਦੇ ਉੱਤੇ ਦੇਖਦੇ ਨੇ, ਸਮਾਜ ਨੂੰ ਸਿੱਧੇ ਰਸਤੇ ਪਾਉਣ ਦੇ ਉੱਤੇ ਦੇਖਦੇ ਨੇ। ਹੁਣ ਬੜੂ ਵਾਲੇ ਗੁਰਬਾਣੀ ਨੂੰ ਦੇਖਦੇ ਨੇ ਕਿ ਇੰਡੀਅਨ ਨੈਸ਼ਨਲਿਜ਼ਮ ਨੂੰ ਕਿਵੇਂ ਮਜ਼ਬੂਤ ਕਰਨਾ। ਵੱਖ-ਵੱਖ ਤਰੀਕੇ ਨਾਲ ਲੋਕ ਆਪਣੇ ਢੰਗ ਨਾਲ, ਆਪਣੇ ਆਪਣੇ ਪ੍ਰਚਾਰਕਾਂ ਦੇ ਢੰਗ ਨਾਲ ਜਿਹੜੇ ਉਹਨਾਂ ਨੂੰ ਅਰਥ ਦਿੱਤੇ ਗਏ ਨੇ ਗੁਰਬਾਣੀ ਦੇ, ਉਹ ਉਸ ਤਰੀਕੇ ਨਾਲ ਧਾਰਨ ਕਰਦੇ ਨੇ ਤੇ ਉਸ ਦਾ ਅੱਗੇ ਪ੍ਰਚਾਰ ਕਰਦੇ ਨੇ। ਇਹ ਨਹੀਂ ਹੈਗਾ ਬਿਲਕੁਲ ਵੀ। ਗੁਰਬਾਣੀ, ਗੁਰੂ ਨੇ ਜੋ ਸਾਨੂੰ ਮਾਰਗ ਦੱਸਿਆ, ਗੁਰੂ ਨੇ ਜੋ ਸਾਨੂੰ ਹੁਕਮ ਦਿੱਤੇ ਨੇ, ਉਹ ਸਿਰਫ ਤੇ ਸਿਰਫ ਇੱਕ ਅਜਿਹਾ ਸੰਸਾਰ ਸਥਾਪਿਤ ਕਰਨ, ਉਸ ਦੀ ਉਸਾਰੀ ਕਰਨ ਲਈ ਦਿੱਤੇ ਨੇ, ਜਿਸ ਨੂੰ ਅਸੀਂ ਖ਼ਾਲਸਤਾਨ ਦੇ ਰੂਪ 'ਚ ਦੇਖਦੇ ਹਾਂ, ਖ਼ਾਲਸਤਾਨ ਦੀ ਆਜ਼ਾਦੀ ਦੇ ਰੂਪ ਦੇ ਵਿੱਚ ਦੇਖਦੇ ਹਾਂ, ਸਿੱਖਾਂ ਦੇ ਘਰ ਵਜੋਂ ਦੇਖਦੇ ਹਾਂ ਤੇ ਵਿਆਪਕ ਤੌਰ ਦੇ ਉੱਤੇ ਸਰਬੱਤ ਦਾ ਭਲਾ ਕਰਨ ਦੇ ਲਈ ਇੱਕ ਅਜਿਹਾ ਇੱਕ ਕੇਂਦਰ ਦੇਖਦੇ ਹਾਂ ਜਿਹੜਾ ਪੰਜਾਬ ਦੀ ਧਰਤੀ ਦੇ ਉੱਤੇ, ਪੰਜਾਬ ਜਿਉਂਦਾ ਗੁਰਾਂ ਦੇ ਨਾਂ ਦੇ ਉੱਤੇ ਉੱਥੇ ਸਥਾਪਿਤ ਹੋਇਆ ਅਸੀਂ ਦੇਖ ਦੇਖਦੇ ਹਾਂ, ਚਿਤਵਦੇ ਹਾਂ ਮਨ ਦੇ ਵਿੱਚ। ਇਹ ਸਾਡੇ ਚਿੱਤ ਚੇਤਿਆਂ 'ਚ ਵਸਿਆ ਹੋਇਆ ਸਾਰਾ ਕੁਝ ਤੇ ਅਸੀਂ ਜੇ ਸਾਡੇ 'ਚ ਸਾਡੇ ਚਿੱਤ ਚੇਤਿਆਂ 'ਚ ਇਹ ਸਾਰਾ ਕੁਝ ਵਸਿਆ ਹੋਇਆ ਤਾਂ ਇਹ ਅਸੀਂ ਕਰਾਂਗੇ। ਉੱਥੇ ਝੰਡਾ ਖ਼ਾਲਸਤਾਨ ਦਾ ਅਸੀਂ ਬੁਲੰਦ ਕਰਨਾ।